ਮੰਤਰੀ ਸਾਹਿਬ, ਸ੍ਰੀ ਚਮਕੌਰ ਸਾਹਿਬ ਤੁਸੀਂ ਨਤਮਸਤਕ ਹੋਣ ਆਏ ਆ, ਕੀ ਕਹਿਣਾ ਚਾਹੁੰਦੇ?
ਸਰ, ਮੈਂ ਤਾਂ ਮਤਲਬ ਭਾਗਾਂ ਵਾਲਾ ਕਿ ਅੱਜ ਚਮਕੌਰ ਸਾਹਿਬ ਵੀ ਗਏ ਸੀਗੇ ਤੇ ਫਤਿਹਗੜ੍ਹ ਸਾਹਿਬ ਤੋਂ ਵੀ ਹੋ ਕੇ ਆਏ ਹਾਂ। ਗੁਰੂ ਗੋਬਿੰਦ ਸਿੰਘ ਜੀ ਦੇ ਸਾਰੇ ਸਾਹਿਬਜ਼ਾਦਿਆਂ ਨੂੰ, ਚਾਰੇ ਸਾਹਿਬਜ਼ਾਦਿਆਂ ਨੂੰ, ਉਹਨਾਂ ਦੀ ਸ਼ਹਾਦਤ ਨੂੰ ਸ਼ਰਧਾ ਕਰਕੇ ਆਏ ਹਾਂ। ਜਿੰਨਾ ਤੁਸੀਂ ਵਰਲਡ ਦਾ ਇਤਿਹਾਸ ਪੜ੍ਹਦੇ ਹੋ, ਤੁਹਾਨੂੰ ਇਦਾਂ ਦੀ ਕੁਰਬਾਨੀ ਜਿਹੜੀ, ਇਦਾਂ ਦੀਆਂ ਸ਼ਹਾਦਤਾਂ ਜਿਹੜੀਆਂ ਕਿਤੇ ਵੀ ਦੁਨੀਆ ਦੇ ਕਿਸੇ ਕੋਨੇ 'ਚ ਵੀ ਪੜ੍ਹਨ ਨੂੰ ਨਹੀਂ ਮਿਲਦੀਆਂ। ਇਹ ਦੁਨੀਆ ਦੇ ਅੰਦਰ ਪਹਿਲੀ ਸ਼ਹਾਦਤ ਹੈ ਜਿੱਥੇ ਪੁੱਤਾਂ ਨੇ ਆਪਣੇ ਬਾਪ ਦੇ ਮਿਸ਼ਨ ਲਈ ਕੁਰਬਾਨੀ ਦਿੱਤੀ ਔਰ ਬਾਪ ਨੇ ਆਪਣੇ ਪੁੱਤਾਂ ਦੀ ਕੁਰਬਾਨੀ ਦਿੱਤੀ। ਇਸ ਕਰਕੇ ਮੈਂ ਹਰ ਸਾਲ ਫਤਿਹਗੜ੍ਹ ਸਾਹਿਬ ਆਉਂਦਾ, ਪਰ ਐਤਕਾਂ ਮੈਂ ਚਮਕੌਰ ਸਾਹਿਬ ਵੀ ਮੱਥਾ ਮੈਂ ਤੈਅ ਕੀਤਾ ਸੀਗਾ ਕਿ ਚਾਰੇ ਸਾਹਿਬਜ਼ਾਦਿਆਂ ਨੂੰ ਮਤਲਬ ਜਿਹੜਾ ਸ਼ਹਾਦਤ ਨੂੰ ਜਿਹੜਾ ਸਲਾਮ ਕਰਕੇ ਆਉਣਾ। ਸੋ ਆਏ ਹਾਂ, ਸਾਡਾ ਵਿਰਸਾ ਸਿੱਖ ਕੌਮ, ਸਿੱਖ ਧਰਮ ਜਿਹੜਾ, ਇਹ ਉਹਦੀ ਬੁਨਿਆਦ ਦੀਆਂ ਜਿਹੜੀਆਂ ਕੀ ਕਹਿੰਦੇ ਨੀਹਾਂ ਨੇ, ਇਹ ਨੀਹਾਂ ਜਿਹੜੀਆਂ ਇੱਦਾਂ ਦੀਆਂ ਨੇ ਕਿ ਕਦੀ ਵੀ ਸਿੱਖ ਧਰਮ ਜਿਹੜਾ, ਸਿੱਖ ਪੰਥ ਜਿਹੜਾ, ਪੰਥ ਖਾਲਸਾ ਜਿਹੜਾ, ਉਹ ਕਦੀ ਮਤਲਬ ਖਤਮ ਨਹੀਂ ਹੋਊਗਾ, ਚੜ੍ਹਦੀ ਕਲਾ ਵਿੱਚ ਰਹੂਗਾ। ਸੋ ਇਹ ਸ਼ਹਾਦਤ ਜਿਹੜੀ ਹੈ, ਮੈਂ ਆਮ ਤੌਰ ਤੇ ਕਹਿੰਦਾ ਨਾ ਕਿ ਸਾਨੂੰ ਇਹਨਾਂ ਸ਼ਹਾਦਤਾਂ ਦਾ ਜਿਹੜਾ ਸੰਦੇਸ਼ ਹੈ ਉਹ ਆਪਣੇ ਘਰਾਂ ਦੇ ਵਿੱਚ ਜਿਹੜੇ ਬੱਚੇ ਜੰਮਦੇ ਉਹਨਾਂ ਤੱਕ ਪਹੁੰਚਾਉਣਾ ਜਿਹੜਾ ਬਹੁਤ ਜ਼ਰੂਰੀ ਹੈ। ਉਹਨਾਂ ਨੂੰ ਪੜ੍ਹਾਉਣਾ, ਉਹਨਾਂ ਨੂੰ ਸੁਣਾਉਣਾ, ਉਹਨਾਂ ਨੂੰ ਇੱਥੇ ਲੈ ਕੇ ਆਉਣਾ, ਇਹ ਮੈਂ ਸਮਝਦਾ ਕਿ ਜੇ ਮਾਪੇ ਇੱਦਾਂ ਕਰਨ ਤੇ ਸਾ- ਸਾਡੇ ਜਿਹੜੇ ਬੱਚੇ ਆ ਉਹਨਾਂ ਨੂੰ ਅੱਧਿਓ ਜ਼ਿਆਦੀ ਜ਼ਿੰਦਗੀ ਦੀ ਅਕਲ ਜਿਹੜੀ ਇੱਥੋਂ ਹੀ ਆ ਜਾਊਗੀ, ਜੇ ਆਪਾਂ ਇੱਥੋਂ ਉਹਨਾਂ ਨੂੰ ਮਤਲਬ ਲਿਆ ਕੇ ਮੱਥਾ ਟਿਕਾਉਂਦੇ ਆ ਔਰ ਮੱਥਾ ਟਿਕਾ ਕੇ ਇਹਨਾਂ ਸ਼ਹਾਦਤਾਂ ਦਾ ਜਿਹੜਾ ਥੀਮ ਹੈ ਜੇ ਉਹ ਪੜ੍ਹਾਉਂਦੇ ਆਪਾਂ, ਤੇ ਮੇਰਾ ਖਿਆਲ ਹੈ ਜ਼ਿੰਦਗੀ ਦੇ ਵਿੱਚ ਹੋਰ ਕੋਈ ਤੋਂ ਵੱਡਾ ਥੀਮ ਨਹੀਂ ਹੋ ਸਕਦਾ ਜਿੰਨਾ ਇਹ ਵੱਡਾ ਥੀਮ।
ਮੰਤਰੀ ਸਾਹਿਬ, ਹੁਣ ਡੱਲੇਵਾਲ ਸਾਹਿਬ ਅੱਜ ਕਿੰਨੇ ਦਿਨ ਹੋ ਗਏ, ਮ- ਡਾਕਟਰ ਸਾਹਿਬ ਵੱਲੋਂ ਉਹਨਾਂ ਦੇ ਉਹ ਕਾਫੀ ਅੰਗ ਖੜਨ ਦਾ ਬਾਰੇ ਵੀ ਦੱਸ ਦਿੱਤਾ ਗਿਆ ਵੀ ਉਹਨਾਂ ਦੇ ਸਰੀਰ ਦੇ ਕਈ ਅੰਗ ਕਦੇ ਵੀ ਕੰਮ ਛੱਡ ਸਕਦੇ ਆ। ਇਹਦੇ ਬਾਰੇ ਸਰਕਾਰ ਕੀ ਕਰੇ?
ਨਹੀਂ, ਅਸੀਂ ਦੇਖੋ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਹਿਲਾਂ ਵੀ ਮੋਦੀ ਸਾਹਿਬ ਨੂੰ ਜਦੋਂ ਪਹਿਲਾਂ ਅੰਦੋਲਨ ਸੀਗਾ ਉਦੋਂ ਵੀ ਕਿਹਾ, ਜਦੋਂ ਦੁਬਾਰਾ ਫਿਰ ਇਹ ਸ਼ੁਰੂ ਹੋਇਆ ਉਦੋਂ ਵੀ ਕੇਂਦਰੀ ਮੰਤਰੀ ਆਏ, ਮੈਂ ਵੀ ਮੀਟਿੰਗ ਦੇ ਵਿੱਚ ਸੀ, ਸੀਐਮ ਸਾਹਿਬ ਨੇ ਤਿੰਨ ਚਾਰ ਮੀਟਿੰਗਾਂ ਕਰਾਈਆਂ। ਅਸੀਂ ਤਾਂ ਹਮੇਸ਼ਾ, ਅਸੀਂ ਆਪ ਕਿਸਾਨ ਹੈ, ਪੰਜ ਪੰਜ ਏਕੜ ਵਾਲੇ ਹਾਂ। ਅਸੀਂ ਤਾਂ ਹਮੇਸ਼ਾ ਜਿਹੜੀਆਂ ਕਿਸਾਨਾਂ ਦੀਆਂ ਜਾਇਜ਼ ਮੰਗਾਂ, ਜਿਹੜੀਆਂ ਖੇਤੀ ਨੂੰ ਡਿਵੈਲਪ ਕਰਨ ਵਾਲੀਆਂ ਮੰਗਾਂ, ਉਹ ਮੰਨਣੀਆਂ ਚਾਹੀਦੀਆਂ। ਔਰ ਸਭ ਤੋਂ ਜਿਹੜੀ ਮੈਨੂੰ ਲੱਗੀ ਘਟੀਆ ਗੱਲ ਇਹ ਹੈ ਜਿਹੜੀ ਬੀਜੇਪੀ ਕਰ ਰਹੀ ਹੈ ਕਿ ਰਸਤੇ ਬੰਦ ਕਰ ਰਹੀ ਦਿੱਲੀ ਲਿਜਾਣ ਦੇ, ਇਹ ਸਭ ਬਹੁਤ ਮਾੜੀ ਗੱਲ।
ਇਹਦੀ ਤੇ ਜਿੰਨੀ ਵੀ ਨਿੰਦਾ ਕੀਤੀ ਜਾਵੇ ਉਨੀ ਘੱਟ ਹੈ, ਕਿਉਂਕਿ ਸਾਡੀ ਯਾਰ ਰਾਜਧਾਨੀ ਹੈ। ਜੇ ਬੰਦੇ ਨੇ ਆ ਕੇ ਆਪਣਾ ਪ੍ਰੋਟੈਸਟ ਧਰਨਾ ਦੇਣਾ ਜਾਂ ਆਪਣੇ ਮੰਗਾਂ ਲਈ ਕਿਸੇ ਨੂੰ ਮਿਲਣਾ ਤੇ ਤੁਸੀਂ ਰਸਤੇ ਰੋਕ ਦੋ ਉਹਨਾਂ ਦੇ, ਇਹ ਤੇ ਬਹੁਤ ਮਾੜੀ ਗੱਲ। ਜਿਹੜਾ ਰਸਤਾ ਰੋਕਿਆ ਸ਼ੰਭੂ ਬੈਰੀਅਰ ਤੇ ਖਨੌਰੀ, ਇਹ ਵੀ ਸਰ ਬਹੁਤ ਖੋਲ੍ਹਣਾ ਚਾਹੀਦਾ। ਕਿਸਾਨਾਂ ਨੂੰ ਦਿੱਲੀ ਜਾਣ ਦੀ ਇਜਾਜ਼ਤ ਦੇਣੀ ਚਾਹੀਦੀ ਹੈ ਔਰ ਉਹਨਾਂ ਦੇ ਜਿਹੜੇ ਮਸਲੇ ਆ, ਜਿਹੜੇ ਆਲਰੇਡੀ ਪਹਿਲਾਂ ਮੰਨੇ ਆ, ਉਹਨਾਂ ਨੂੰ ਲਾਗੂ ਕਰਨਾ ਚਾਹੀਦਾ, ਉਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ।
ਸਰ, ਇੱਕ ਗੱਲ ਹੋਰ ਵੀ ਆ, ਜਦੋਂ ਆਪਣੇ ਕਿਸਾਨ ਪੰਜਾਬ 'ਚ ਬੈਠੇ ਆ ਤੇ ਹਰਿਆਣੇ ਵਾਲੇ ਸਾਡੇ ਕਿਸਾਨਾਂ ਤੇ ਜਿਹੜੀ ਗੈਸ ਛੱਡਦੇ ਆ, ਗੋਲੇ ਛੱਡਦੇ ਆ, ਜ਼ਖਮੀ ਹੋ ਕੇ ਕਈ ਮਰ ਵੀ ਗਏ ਆ, ਉਹ ਤਾਂ ਆਪਣੀ ਸਰਕਾਰ ਨੂੰ ਰੋਕਣਾ ਚਾਹੀਦਾ ਵੀ ਦੂਜੀ
ਨਹੀਂ ਨਹੀਂ ਉਹ ਅਸੀਂ ਜੋ ਵੇਖੋ ਜਿਹੜਾ ਲੀਗਲੀ ਜੋ ਅਸੀਂ ਕਰ ਸਕਦੇ ਹਾਂ, ਉਹ ਅਸੀਂ ਉਹ ਪ੍ਰੋਟੈਸਟ ਵੀ ਕੀਤਾ ਸਰਕਾਰ ਦੇ ਅਗੇਂਸਟ। ਅਸੀਂ ਮਤਲਬ ਮੋਦੀ ਜੀ ਨੂੰ, ਹੋਮ ਮਿਨਿਸਟਰ ਨੂੰ, ਉਦੋਂ ਹੀ ਸੀਐਮ ਸਾਹਿਬ ਨੇ, ਅਸੀਂ ਕੈਬਨਿਟ ਨੇ ਲਿਖ ਕੇ ਭੇਜਿਆ ਕਿ ਇਹ ਗੱਲ ਗਲਤ ਹੈ ਕਿ ਤੁਸੀਂ ਬਾਰਡਰ ਤੋਂ ਸਾਡੇ ਵਾਲੇ ਪਾਸੇ ਸਾਡੇ ਕਿਸਾਨਾਂ ਨੂੰ ਜਿਹੜਾ ਇਹ ਤੁਸੀਂ ਇਹ ਮਾਰਦੇ ਹੋ। ਪਰ ਹੁਣ ਕੀ ਕਰੀਏ, ਮੋਦੀ ਤੇ ਅਮਿਤ ਸ਼ਾਹ ਦੇ ਅੱਗੇ ਸਾਰਾ ਦੇਸ਼ ਹੀ ਬੇਵਸ ਹੋਇਆ ਪਿਆ, ਉਹ ਕਿਸੇ ਦੀ ਸੁਣਦੇ ਨਹੀਂ, ਸਮਝਦੇ ਕਿ ਨਹੀਂ ਗੱਲ? ਪਰ ਅਸੀਂ ਕਿਸਾਨਾਂ ਦੇ ਨਾਲ ਹੈ, ਅਸੀਂ ਕਿਸਾਨਾਂ ਦੇ ਪੁੱਤ ਹਾਂ, ਹਮੇਸ਼ਾ ਇਹ ਤਾਂ ਕਰਦੇ ਖੇਤੀ ਹੈ, ਖੇਤੀ ਤੋਂ ਰੋਟੀ ਖਾਂਦੇ ਹਾਂ। ਇਸ ਕਰਕੇ ਮੈਂ ਤਾਂ ਗੁਰੂ ਘਰ ਬੈਠਾ, ਚਮਕੌਰ ਸਾਹਿਬ ਬੈਠੇ, ਆਪਾਂ ਅਰਦਾਸ ਵੀ ਕੀਤੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਡੱਲੇਵਾਲ ਸਾਹਿਬ ਦੀ ਚੜ੍ਹਦੀ ਕਲਾ ਰਹੇ, ਉਹਨਾਂ ਦੀ ਸਿਹਤ ਤੰਦਰੁਸਤ ਰਹੇ, ਜਿਹੜੇ ਮਿਸ਼ਨ ਲਈ ਉਹ ਬੈਠੇ ਉਹਨਾਂ ਦਾ ਮਿਸ਼ਨ ਕਾਮਯਾਬ ਹੋਵੇ। ਸਭ ਤੋਂ ਜ਼ਰੂਰੀ ਹੈ ਕਿ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਠੀਕ ਠਾਕ ਹੋਣੀ ਚਾਹੀਦੀ ਹੈ। ਚਿੰਤਾਜਨਕ ਸਥਿਤੀ ਹੈ, ਜਿੱਦਾਂ ਤੁਸੀਂ ਵੀ ਦੱਸਿਆ, ਮੇਰੀ ਵੀ ਸਵੇਰੇ ਡਾਕਟਰਾਂ ਨਾਲ ਗੱਲ ਹੋ ਰਹੀ ਸੀਗੀ। ਮਤਲਬ ਚੰਗੀ ਗੱਲ ਨਹੀਂ ਕਿ ਕੇਂਦਰ ਦਾ ਅੜੀਅਲ ਵਤੀਰਾ ਜਿਹੜਾ ਉਹਨਾਂ ਨੂੰ ਮਜਬੂਰ ਕਰ ਰਿਹਾ ਮਤਲਬ ਲਗਾਤਾਰ ਭੁੱਖ ਹੜਤਾਲ ਤੇ ਮਰਨ ਵਰਤ ਤੇ ਬਹਿਣ ਲਈ। ਸੋ ਕੇਂਦਰ ਨੂੰ ਮਤਲਬ ਜਿਹੜੀਆਂ ਉਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ।
ਜੇ ਅਣਸੁਖਾਵੀਂ ਘਟਨਾ ਜੇ ਵਾਪਰ ਗਈ ਤਾਂ ਪੰਜਾਬ ਵਿੱਚ ਕਾਫੀ ਰੋਸ ਪੈਦਾ ਹੋ ਸਕਦਾ ਹੈ।
ਨਹੀਂ ਨਹੀਂ, ਰੋਸ ਸਾਡਾ ਯਾਰ ਕਿਸਾਨਾਂ ਦਾ ਮਸਲਾ ਯਾਰ, ਖੇਤੀ ਪ੍ਰਧਾਨ ਸੂਬਾ ਪੰਜਾਬ ਸੇ, ਖੇਤੀ ਪ੍ਰਧਾਨ ਸੂਬਾ ਨਾ, ਤੇ ਜੇ ਕਿਸਾਨ ਆਗੂ ਨਾਲ ਇਦਾਂ ਹੁੰਦਾ ਤੇ ਬਾਕੀ ਪੰਜਾਬ ਕੀ ਬਚੇ? ਸਮਝੇ ਕਿ ਨਹੀਂ ਗੱਲ? ਸਾਡੀ ਤੇ ਵੇਖੋ ਜੀ ਖੇਤੀ ਜਿਹੜੀ ਆ, ਜੇ ਅੱਜ ਡਿਵੈਲਪ ਕਰਨੀ ਆ ਤੇ ਸੈਂਟਰ ਨੂੰ ਸਹਿਯੋਗ ਕਰਨਾ ਚਾਹੀਦਾ, ਸੈਂਟਰ ਨੂੰ ਉਹਨਾਂ ਦੀਆਂ ਮੰਗਾਂ ਜਿਹੜੀਆਂ ਜਾਇਜ਼ ਮੰਨਣੀਆਂ ਚਾਹੀਦੀਆਂ। ਇਸ ਕਰਕੇ ਮੈਂ ਫਿਰ ਮਤਲਬ ਮੋਦੀ ਤੇ ਅਮਿਤ ਸ਼ਾਹ ਨੂੰ ਕਹੂੰਗਾ ਕਿ ਉਹ ਆਪਣੀ ਜਿਹੜਾ ਅੜੀਅਲ ਵਤੀਰਾ ਛੱਡ ਕੇ, ਪੰਜਾਬ ਵਿਰੋਧੀ ਵਤੀਰਾ ਛੱਡ ਕੇ, ਕੱਲਾ ਕੱਲਾ ਖੇਤੀ ਵਾਲੇ ਨਹੀਂ, ਸਾਡੇ ਕਈ ਮਤਲਬ ਜਿਹੜੇ ਰੂਰਲ ਡਿਵੈਲਪਮੈਂਟ ਦੇ ਫੰਡ ਰੋਕੇ ਪਏ ਆ, ਸਾਡੇ ਐਜੂਕੇਸ਼ਨ ਵਾਲੇ ਫੰਡ ਰੋਕੇ ਆ, ਸਾਡੇ ਹੈਲਥ ਵਾਲੇ ਫੰਡ ਜਿਹੜੇ ਉਹ ਰੋਕੇ ਆ। ਮਤਲਬ ਕੇਂਦਰ ਸਰਕਾਰ ਪੂਰੀ ਜੀ ਪੰਜਾਬ ਦੇ ਅਗੇਂਸਟ ਕੰਮ ਕਰ ਰਹੀ ਆ। ਸੋ ਮੈਂ ਉਹਨਾਂ ਨੂੰ ਕਹੂੰਗਾ ਕਿ ਆਪਣਾ ਰਵੱਈਆ ਛੱਡਣਾ ਚਾਹੀਦਾ। ਪੰਜਾਬ ਦੇ ਨਾਲ ਇਹ ਰਵੱਈਆ ਅਖਤਿਆਰ ਕਰੋਗੇ ਤੇ ਇੱਕ ਨਾ ਇੱਕ ਦਿਨ ਮਤਲਬ ਉਹਨਾਂ ਨੂੰ ਮਹਿੰਗਾ ਪਊਗਾ ਬੀਜੇਪੀ।